ਜੱਜ ਸਾਹਿਬ ਨੇ ਇਹਨੂੰ ਪੁੱਛਿਆ ਤੇ ਕਹਿੰਦਾ ਮੇਰੇ ਕੋਲ ਗਲਤੀ ਹੋਈ ਹੈ, ਮਤਲਬ ਮੈਂ ਮੈਂ ਜਿਹੜਾ ਹੈ, ਅ, ਨਸ਼ਾ ਕੀਤਾ ਹੋਇਆ ਸੀ ਜੀ। ਪਰ ਇਹਨੇ ਨਸ਼ਾ ਜਿਹੜਾ ਨਾ ਉਹਨੂੰ ਬੱਚੇ ਨੂੰ, ਕਿਉਂਕਿ ਉਦੋਂ ਸਹੀ ਸਲਾਮਤ ਖਾਣ ਡਿਆ, ਕੋਈ ਡਿੱਗਦਾ ਨਹੀਂ ਪਿਆ, ਇਹਨੇ ਜਾ ਕੇ ਨਸ਼ਾ ਕੀਤਾ।
ਹੂੰ।
ਜੋ ਬੱਚੇ ਨੂੰ ਇੱਕ ਕਰਮ ਕਰਨ ਤੋਂ ਬਾਅਦ ਜਾ ਕੇ ਨਸ਼ਾ ਕੀਤਾ।
ਮਤਲਬ ਜਦੋਂ ਬੱਚੇ ਨਾਲ ਇਹਨੇ ਕੁਕਰਮ ਕੀਤਾ, ਬੱਚੇ ਦਾ ਕਤਲ ਕੀਤਾ, ਉਦੋਂ ਨਸ਼ਾ ਨਹੀਂ ਕੀਤਾ ਹੋਇਆ ਸੀ।
ਹਾਂ ਜ ਹਾਂ ਉਦੋਂ ਨਹੀਂ, ਉਹ ਤੋਂ ਬਾਅਦ ਜਦੋਂ ਉਦੋਂ ਤੇ ਸਾਫ਼ ਐਕਟਿਵਾ ਲੈ ਕੇ ਜਾਣ ਡਿਆ, ਕੋਈ ਲੱਗਦਾ ਹੀ ਨਹੀਂ, ਨਹੀਂ ਤੇ ਇੰਨਾ ਬੰਦਾ ਇੰਨਾ ਮੈਂ ਤਾਂ ਹੋਸ਼ 'ਚ ਬੱਚੇ ਨੂੰ ਬਿਠਾਲ ਕੇ ਡਿੱਗ ਜਾਏਗਾ, ਕੁਝ ਕਰੇਗਾ, ਉਹ ਨਹੀਂ ਆਪਾਂ ਕਹਿ ਸਕਦੇ ਵੀ ਉਸ ਟਾਈਮ ਇਹ ਨਸ਼ੇ 'ਚ ਹੀ।
ਬੱਚੇ ਦਾ ਮਰਡਰ ਕਰਨ ਤੋਂ ਬਾਅਦ, ਕੁਕਰਮ ਕਰਨ ਤੋਂ ਬਾਅਦ ਉਦੋਂ ਫਿਰ ਜਾ ਕੇ ਨਸ਼ਾ ਕੀਤਾ। ਕੋਈ ਲੜਖੜਾਉਂਦਾ ਨਹੀਂ ਨਜ਼ਰ। ਹੂੰ ਹੂੰ ਹੂੰ।
ਇਹਨੇ ਬਾਅਦ ਦੇ ਵਿੱਚ ਜਾ ਕੇ ਨਸ਼ਾ ਕੀਤਾ। ਪਹਿਲਾਂ ਵੀ ਇਹਦੀ ਕ੍ਰਿਮੀਨਲ ਬੈਕਗ੍ਰਾਉਂਡ ਹੈ, ਇਹਨੇ ਇੱਕ ਲੜਕੀ ਦਾ ਰੇਪ ਦੇ ਕੇਸ 'ਚ ਸੱਤ ਸਾਲ ਸਜ਼ਾ ਕੱਟ ਕੇ ਆਇਆ, ਇੱਕ ਸੌ ਚੌਦਾਂ ਨੰਬਰ ਮੁਕੱਦਮੇ ਦਾ, ਆਪਣੇ ਹੀ ਉੱਧਰ ਗੋਂਡਾ ਜ਼ਿਲ੍ਹੇ ਦਾ ਹੀ, ਉੱਤਰ ਪ੍ਰਦੇਸ਼ 'ਚ ਹੀ।
ਹੂੰ। ਹੂੰ।
ਉਹ ਵੀ ਆਪਾਂ ਦੇਖ ਰਹੇ ਹਾਂ। ਹੋਰ ਵੀ ਇੱਥੇ ਰਿਮਾਂਡਾਂ ਬਾਰੇ ਵੀ ਇਹਨੂੰ ਕਾਫੀ ਪੁੱਛਿਆ ਵੀ ਹੋਰ ਦੱਸ ਕੀ ਕੀਤਾ, ਪਰ ਕੋਈ ਚੀਜ਼ ਸਾਹਮਣੇ ਨਹੀਂ ਆਈ।
ਹੂੰ।
ਬੱਚੇ ਦੀ ਬੋਡੀ ਦਿਖਾਈ ਇਹਨੂੰ, ਸਾਰਾ ਕੁਝ ਦੱਸਿਆ, ਫਿਰ ਫਿਰ ਦੇਖਿਆ, ਫਿਰ ਵੀ ਚੁੱਪ ਹੀ ਹੈ। ਅੱਗੇ ਕੁਛ ਕੀ ਕਹਿਣਾ, ਇਹ ਕਹਿੰਦਾ ਗਲਤੀ ਹੋ ਗਈ ਮੇਰੇ ਕੋਲ,
ਇੱਕ ਬੱਚੇ ਦਾ ਕਤਲ ਕਰਕੇ ਕਹਿ ਰਿਹਾ ਗਲਤੀ ਹੋ ਗਈ।
ਗਲਤੀ ਹੋ ਗਈ, ਮਾਲੂਮ ਨਹੀਂ ਹੋਇਆ।
ਮਤਲਬ ਮਰਡਰ।
ਮੈਂ ਇਹੀ ਕਹਿ ਰਿਹਾ ਮਾਲੂਮ ਨਹੀਂ ਹੋਇਆ, ਮੈਂ ਨਸ਼ੇ ਮੇ ਨਹੀਂ, ਪਰ ਨਸ਼ੇ 'ਚ ਨਹੀਂ ਸੀ।
ਹੂੰ।